ਰਿਵਿਊ ਵਾਲੀ ਡਿਊਟੀ ਤੇ ਆ ਜਾਣ ਲੱਖਾ ਬੜਾਲੇ। ਹਾਂ, ਇਹ ਤੇ ਕਹਿੰਦੇ ਜਫਾਈ ਜਫਾ ਜਫਾ, ਚਾਂਗਲੀ ਸਿਆਣਾ, ਚਾਂਗਲੀ ਸਿਆਣਾ ਬੜੇ ਪਿੰਡੀਆ। ਪਰ ਕਹਿੰਦਾ ਆਹ ਨੌਜਵਾਨ ਨੇ ਤਾਂ ਐਂਡ ਕਰਤਾ ਹੈ, ਐਂਡ ਕਰਤਾ।
ਏ ਆਓ ਸਾਹਮਣੇ ਕਹਿੰਦੇ ਅਲੀ ਵੜੈਚ ਖੌਰੂ ਪਾਈ ਫਿਰਦਾ।
ਖੋਰੂ ਖੋਰੂ ਆ ਲਾਹੌਰੀਆ ਖੁੱਲਿਆ ਲੱਗਦਾ, ਲਾਹੌਰੀਆ ਨਿਕਿਆ ਖੁੱਲੇ
ਅਲੀ ਵੜੈਚ ਤਿਆਰ ਨੇ। ਇੱਕ ਪਾਸੇ ਕਾਕਾ ਨੌਜਵਾਨ, ਨਾਲ ਮਨੀ ਦਿਆਲਪੁਰੇ ਵਾਲਾ ਵੀਰਾ ਸਰਹਾਲੀ ਦਾ ਤੇ ਤਾਊ ਇੱਥੋਂ ਦਾ ਵਸਨੀਕ ਹੈ ਕਹਿੰਦੇ। ਆਓ ਤਾਊ ਇੱਕ ਚੋਟੀ ਦਾ ਜਾਫੀ ਹੈ ਅੱਜ ਦੇ ਟਾਈਮ ਦਾ।
ਸਰਾਵੇ ਗੱਭਰੂਆ। ਤਾਊ ਤਾਊ ਆਲਮ ਮੁਸਕਾਨ ਦਾ ਭੰਗੜਾ।
ਤਾਊ ਤਾਊ ਹੋਈ ਪਈ ਆ।
16 ਤਰੀਕ ਮਾਲਵਾ ਕਲੱਬ ਦੇ ਟੂਰਨਾਮੈਂਟ ਦੀ ਹੈ। ਅਗਲੇ ਸੰਡੇ ਬੋਟਰੀਆਂ ਦਾ ਮੇਲਾ ਹੈ। ਔਰ ਸਾਹਮਣੇ ਲਾਹੌਰੀਆ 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 ਤੇ ਮਝੈਲ। ਆਹ ਦੁਨੀਆ ਹੋਈ ਪਈ ਆ ਕੈਲ। ਲਾਹੌਰੀਆ ਤੇ ਮਝੈਲ, ਲਾਹੌਰੀਆ ਤੇ ਮਝੈਲ। ਆਹ ਵੇਖਦਾ ਵੀ ਗੁੱਡਿਆ ਕਮਲ ਤੇ ਮਨਜੋਤ ਵੱਲੋਂ $100 ਹੈ, ਮਾਝੇ ਦਾ ਮਾਣ ਵਧਾਉਂਦਾ ਮੁੰਡਾ।
ਆਓ $100।
ਉਹਨੇ ਵੀ ਸੁੱਖਾ ਸ਼ੋਕਰ ਜੀ ਕਬੱਡੀ ਦੇ ਖਿਡਾਰੀ ਵੱਡਾ ਸਤਿਕਾਰ ਕਰਦੇ ਆ।
ਓਏ ਉਹ ਲੱਗ ਗਿਆ, ਉਹ ਲੱਗ ਗਿਆ, ਉਹ ਲੱਗ ਗਿਆ। ਏ ਗੁੱਡਾ ਭੰਬੋਈ ਤੇ ਕਹਿੰਦੇ ਅਲੀ ਵੜੈਚ ਸਾਨ ਬੜਪੇ, ਟਰੰਗੇ ਚ ਸਾਨ ਬੜਪੇ, ਟਰੰਗੇ ਚ ਸਾਨ, ਲੱਗ ਗਈ ਜਾਨ, ਹੱਲਾ ਗੁੱਲਾ, ਹੱਲਾ ਗੁੱਲਾ ਅਲੀ, ਇਹ ਆ ਗਿਆ ਗੁੱਡਾ ਭੰਬੋਈ।
ਚੱਕ ਸਰਾ, ਵਾਹ ਓਏ ਨੌਜਵਾਨ ਮਨਜੋਤ, ਆਰ ਨੰਬਰ ਦਾ ਵੀ $100
ਕਲੱਬ ਦਾ ਵੱਡਾ ਕਬੱਡੀ ਕੱਪ ਹੈ। ਜਗਦੇਵ ਪ੍ਰਧਾਨ ਰਾਮੂ ਵਾਲਾ ਤੇ ਸਮੁੱਚੀ ਮਾਲਵਾ ਕਬੱਡੀ ਕਲੱਬ ਸੱਦੇ ਦੇ ਰਹੀ ਹੈ। ਆਹ ਲੱਗ ਗਿਆ 2 ਨੰਬਰ ਤੋਂ ਮੇਰੇ ਮਿੱਤਰੋ, ਪੱਟ ਲਈ ਖੁੱਚ, ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਪੁੰਜੇ ਨਾ ਲੱਗਣ ਦਿੰਦਾ। ਆਹ ਗੱਭਰੂ ਦਾ ਕੋਈ ਦੌਰ ਨਹੀਂ, ਰਾਜੇ ਖੇਲੇ ਦੁਨੀਆ ਜਾਣਦੀ
ਸ਼ਾਨ ਹੈ ਮੇਰੇ ਵੀਰੋ। ਐ
ਆਹ ਲੱਗ ਗਿਆ ਜਫਾ, ਕਮਾਲ ਦੀ ਖੇਡ। ਆਹ ਸਿਰੇ ਦੀ ਰੇਡ ਕਹਿੰਦੇ ਢੀਲਾ ਜਾਂਡਲੀ। ਆਓ ਜੱਫਾ ਕਹਿੰਦੇ ਕੌਣ ਆ? ਇਹ ਆ ਮਨੀ ਦਿਆਲਪੁਰੀਆ।
ਆ
ਆ ਆ ਆ
ਉਹ ਸਿੰਘ ਟਰਾਂਸਪੋਰਟ ਵਾਲੇ ਕਹਿੰਦੇ ਅਲੀ ਨਹੀਂ ਮਾਇਆ।
ਉਧਰ ਉਧਰ ਲਹਿੰਦੇ ਪੰਜਾਬ ਵਾਲੇ ਨੇ ਬਾਲਤਾ ਹੈ ਕਿਤੇ ਦੀਵਾ।
ਚੱਕੋ ਚੱਕ ਚੱਕ ਰੰਗੇ ਸਿਰਾ ਹੋ
ਲਹਿੰਦੇ ਪੰਜਾਬ ਵਾਲਾ ਅਲੀ ਵੜੈਚ ਲੱਗ ਗਿਆ। ਅੜੀ ਬਣਾ ਕਹਿੰਦੇ ਵੀ ਅਲੀ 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 ਅਲੀ। ਆ ਸਾਹਮਣੇ ਇਹ ਬੱਲੇ, ਇਹ ਬੱਲੇ, ਇਹ ਬੱਲੇ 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 ਬੱਲੇ, ਬਿਆ ਸਾਹਮਣੇ ਗੁੱਡਿਆ।
ਕਰ ਟੱਕਰ ਗਰਨੀਨ ਹੋਪਰ।